ਵਾਲੀ ਹੈ। ਤੁਸੀਂ
ਅਫਸਰਸ਼ਾਹੀ ਬੇਲਗਾਮ ਹੋਈ ਵੀ ਹੈ ਤੇ ਲੋਕਾਂ ਤੇ ਜਿਹੜਾ ਬੋਝ, ਬੇਲੋੜਾ ਬੋਝ ਹੈ, ਉਹ ਪੈ ਰਿਹਾ। ਜਿਵੇਂ ਹੁਣ ਇਹਨਾਂ ਨੇ ਡੀਜ਼ਲ ਪੈਟਰੋਲ ਵਧਾ ਕੇ, ਹੁਣ ਜਿਹੜਾ ਜਦੋਂ ਸਾਡੀ ਉਪਜ ਜਿਹੜੀ ਖੇਤੀਬਾੜੀ ਵਾਲੀ ਉਪਜ ਹੈ ਉਹ ਮਹਿੰਗੀ ਹੋਊਗੀ, ਤੇ ਇਸੇ ਤਰ੍ਹਾਂ ਜਿਹੜਾ ਬਾਜ਼ਾਰ ਵਿੱਚ ਆਉਣ ਵਾਲਾ ਸਮਾਨ ਹੈ, ਜਿਹੜਾ ਫਰਜ਼ ਕਰੋ ਆਟਾ ਹੈ, ਦਾਲਾਂ ਹੈ, ਸਬਜ਼ੀਆਂ ਹੈ, ਉਹ ਸਾਰੀਆਂ ਉਹ ਵੀ ਮਹਿੰਗੀਆਂ ਹੋਣਗੀਆਂ। ਇਹਨਾਂ ਨੇ ਕਿਹਾ ਸੀ ਆਮ ਲੋਕਾਂ ਵਾਸਤੇ ਕੰਮ ਕਰਾਂਗੇ, ਲੋਕਾਂ ਨੂੰ ਬਿਜਲੀ ਸਸਤੀ ਕਰਾਂਗੇ। ਫਿਰ ਕਹਿੰਦੇ ਸੀ ਬਿਜਲੀ ਅਸੀਂ 600 ਯੂਨਿਟ ਤੱਕ ਵੈਸੇ ਹੀ ਲੋਕਾਂ ਦੇ ਬਿੱਲ ਮਾਫ ਕਰਤੇ। ਹੁਣ ਜਿਹੜੇ ਬੰਦਿਆਂ ਨੇ ਜਿਹੜੇ ਬਿੱਲ ਭਰ ਰਹੇ ਆ ਉਹਨਾਂ ਦਾ ਕੀ ਕਸੂਰ ਹੈ? ਉਹਨਾਂ ਤੇ ਬੋਝ ਪਾਤਾ ਇਹਨਾਂ ਨੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਹੁਣੇ-ਹੁਣੇ ਪੰਜਾਬ ਦਾ ਵਿਧਾਨ ਸਭਾ ਦਾ ਸੈਸ਼ਨ ਖਤਮ ਹੋਇਆ ਹੈ ਤੇ ਵਿਧਾਨ ਸਭਾ ਦੇ ਸੈਸ਼ਨ ਵਿੱਚ ਕਈ ਨਵੇਂ ਬਿੱਲ ਪਾਸ ਕਰਾਏ ਗਏ ਆ ਤੇ ਕਿਹਾ ਗਿਆ ਹੈ ਕਿ ਆਮ ਲੋਕਾਂ ਦੀ ਸਹੂਲਤ ਲਈ ਆਹ ਕੁਝ ਸਰਕਾਰ ਕਰ ਰਹੀ ਹੈ। ਪਰ ਇਹ ਸਾਰੇ ਕਾਸੇ ਦੇ ਬਾਵਜੂਦ ਨਾਲ ਦੀ ਨਾਲ ਡੀਜ਼ਲ ਤੇ ਪੈਟਰੋਲ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ ਤੇ ਇੱਥੋਂ ਤੱਕ ਕਿ ਜਿਹੜੀ ਬਿਜਲੀ ਦੀ ਸਬਸਿਡੀ ਦਿੱਤੀ ਜਾ ਰਹੀ ਸੀ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਵੇਲੇ ਤੋਂ, ਉਹ ਸਬਸਿਡੀ 3 ਰੁਪਏ ਪ੍ਰਤੀ ਯੂਨਿਟ ਸੀ, ਉਹ ਵੀ ਬੰਦ ਕਰ ਦਿੱਤੀ ਗਈ ਹੈ। ਪੈਟਰੋਲ ਦੇ ਡੀਜ਼ਲ ਦੇ ਮਹਿੰਗੇ ਹੋਣ ਨਾਲ ਤੇ ਬਿਜਲੀ ਦੀ ਸਬਸਿਡੀ ਬੰਦ ਹੋਣ ਦੇ ਨਾਲ ਹੋਰ ਕੀ ਕੁਝ ਮਹਿੰਗਾ ਹੋਣ ਵਾਲਾ, ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ ਅਸਰ ਪਵੇਗਾ, ਆਓ ਇਸ ਬਾਰੇ ਗੱਲਬਾਤ ਕਰਦੇ ਹਾਂ ਸਿਆਸੀ ਮਾਹਰ ਜਸਵਿੰਦਰ ਸਿੰਘ ਸਿੱਖਾਂ ਵਾਲਾ ਦੇ ਨਾਲ।
ਦੇਖੋ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ ਜਦੋਂ ਤੋਂ ਸੱਤਾ ਦੇ ਵਿੱਚ ਆਏ ਆ, ਜਿੰਨੇ ਫੈਸਲੇ ਲਏ ਆ ਉਹ ਸਾਰੇ ਤਕਰੀਬਨ ਲੋਕ ਵਿਰੋਧੀ ਫੈਸਲੇ ਇਹਨਾਂ ਦੇ ਸਾਬਤ ਹੋ ਰਹੇ ਆ। ਚਾਹੇ ਇਹਨਾਂ ਨੇ ਪਹਿਲਾਂ ਪੰਚਾਇਤਾਂ ਨੂੰ ਭੰਗ ਕਰਨ ਦਾ ਫੈਸਲਾ ਲਿਆ, ਉਹ ਵੀ ਲੋਕ ਵਿਰੋਧੀ ਸੀ ਇੱਕ ਤਰ੍ਹਾਂ ਨਾਲ। ਪਿੰਡਾਂ ਦੇ ਵਿੱਚ ਜਿਹੜੇ ਵਿਕਾਸ ਦੇ ਕੰਮ ਰੁਕ ਗਏ, ਉਹ ਵੀ ਲੋਕ ਵਿਰੋਧੀ। ਫਿਰ ਹੁਣ ਆਹ ਜਿਹੜਾ ਇਹਨਾਂ ਨੇ NOC ਲਾਗੂ ਕੀਤੀ ਸੀ, ਉਹ ਵੀ ਕੰਮ ਇਹਨਾਂ ਦਾ ਕਾਮਯਾਬ ਨਹੀਂ ਹੋਇਆ। ਹੁਣ NOC ਤੋਂ ਛੋਟ ਦੇਤੀ ਇਹਨਾਂ ਨੇ, ਉਹਦਾ ਬੋਝ ਵੀ ਆਮ ਲੋਕਾਂ ਤੇ ਪਿਆ ਜਿਨ੍ਹਾਂ ਨੇ ਘਰ ਪਾਉਣੇ ਸੀ। ਕਿਸੇ ਨੇ 100 ਗਜ ਦਾ, 50 ਗਜ ਦਾ ਪਲਾਟ ਲੈਣਾ ਗਰੀਬ ਬੰਦੇ ਨੇ, ਉਹਦੇ ਤੇ ਉਹ ਬੋਝ ਪਿਆ ਉਸ ਗੱਲ ਦਾ। ਇਸੇ ਤਰ੍ਹਾਂ ਹੁਣ ਜਿਹੜਾ ਚੰਨੀ ਸਰਕਾਰ ਨੇ ਬਿਜਲੀ ਤੇ ਪੈਟਰੋਲ ਡੀਜ਼ਲ ਇਹ ਸਸਤੇ ਕੀਤੇ ਸੀ, ਇਹਨਾਂ ਤੇ ਵੈਟ ਘਟਾਇਆ ਸੀ। ਹੁਣ ਇਹਨਾਂ ਨੇ ਉਹ ਜਿਹੜਾ ਸਬਸਿਡੀ ਹੈ 3 ਰੁਪਏ ਯੂਨਿਟ ਦੇ ਮਗਰ, ਉਹ ਖਤਮ ਕਰਕੇ ਤੇ 3 ਰੁਪਏ ਦਾ ਪ੍ਰਤੀ ਯੂਨਿਟ ਆਮ ਲੋਕਾਂ ਤੇ ਬੋਝ ਪਾਤਾ, ਜਿਹਦੇ ਨਾਲ ਕਿ ਆਮ ਲੋਕਾਂ ਤੇ 1500 ਤੋਂ 1800 ਕਰੋੜ ਰੁਪਏ ਦਾ ਪੂਰੇ ਪੰਜਾਬ ਦੇ ਲੋਕਾਂ ਤੇ ਬੋਝ ਪੈਣਾ। ਇਸੇ ਤਰ੍ਹਾਂ ਜਿਹੜੀ ਇਹਨਾਂ ਨੇ ਡੀਜ਼ਲ ਤੇ ਪੈਟਰੋਲ ਤੇ, ਹੁਣ ਜਿਹੜਾ ਪੈਟਰੋਲ ਆਮ ਲੋਕ ਆ ਜਿਹੜੇ ਕੋਈ ਸਕੂਟਰ ਮੋਟਰਸਾਈਕਲ ਵਾਲੇ ਵਿਚਾਰੇ ਗਰੀਬ ਬੰਦੇ, ਉਹਨਾਂ ਤੇ ਇਹਨਾਂ ਨੇ ਹੁਣ 61 ਪੈਸੇ ਵਧਾਇਆ, 92 ਪੈਸੇ ਪ੍ਰਤੀ ਲੀਟਰ ਡੀਜ਼ਲ ਵਧਾਇਆ। ਡੀਜ਼ਲ ਦਾ ਸਿੱਧਾ ਸਿੱਧਾ ਸੰਬੰਧ ਖੇਤੀ ਦੇ ਨਾਲ ਵੀ ਹੈ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਜਿਹੜੇ ਖੇਤੀ ਵਾਲੇ ਸੰਦ ਹੈ, ਚਾਹੇ ਟਰੈਕਟਰ ਹੈ, ਚਾਹੇ ਕੰਬਾਈਨਾਂ ਹੈ, ਚਾਹੇ ਹੋਰ ਜਿਹੜੇ ਵੀ ਸੰਦ ਹੈ, ਉਹ ਸਾਰੇ ਦੇ ਸਾਰੇ ਡੀਜ਼ਲ ਤੇ ਚੱਲਦੇ। ਹੁਣ ਖੇਤੀ ਦੀ ਉਪਜ ਵੀ ਮਹਿੰਗੀ ਹੋਊਗੀ। ਇਸੇ ਤਰ੍ਹਾਂ ਸਾਡੀ ਜਿਹੜੀ ਟਰਾਂਸਪੋਰਟੇਸ਼ਨ ਹੈ, ਬੱਸਾਂ, ਟਰੱਕ ਹੈ, ਉਹ ਵੀ ਡੀਜ਼ਲ ਵਾਲੇ ਸਾਰੇ। ਟਰਾਂਸਪੋਰਟੇਸ਼ਨ ਜਿਹੜੇ ਬੱਸਾਂ ਦੇ ਕਿਰਾਏ ਹੁਣ ਮਹਿੰਗੇ ਹੋਣਗੇ। ਜਿਹੜੇ ਪਿੰਡਾਂ ਨੂੰ ਜਾਂਦੇ ਆ, ਛੋਟੇ ਮਿੰਨੀ ਬੱਸਾਂ ਜਾਂਦੀਆਂ ਜਾਂ ਕੋਈ ਟੈਂਪੂ ਜਾਂਦੇ ਆ, ਉਹਦਾ ਵੀ ਕਿਰਾਇਆ ਮਹਿੰਗਾ ਹੋਊਗਾ।
ਇਸੇ ਤਰ੍ਹਾਂ ਇਹ ਆਮ ਜਿਹੜਾ ਬੰਦਾ ਹੈ, ਖਾਸ ਕਰਕੇ ਗਰੀਬ ਬੰਦਾ ਹੈ, ਜਿਹਨੇ ਦਿਹਾੜੀ ਜਾਣਾ ਆਪਦੇ ਸਕੂਟਰ ਮੋਟਰਸਾਈਕਲ ਤੇ ਸੁਬਾਹ, ਉਹ ਕਿੱਥੋਂ ਪੈਸੇ ਪੂਰੇ ਕਰਨਗੇ ਇਸ ਗੱਲ ਦੇ? ਹੁਣ ਇੱਕ ਪਾਸੇ ਤਾਂ ਪੰਜਾਬ ਦੇ ਲੋਕਾਂ ਤੇ ਬੋਝ ਪਾਈ ਜਾਂਦੇ ਆ, ਦੂਜੇ ਪਾਸੇ ਮਸ਼ਹੂਰੀਆਂ, ਜਿਹੜੀ ਕਿ ਬਹੁਤ ਮਾੜੀ ਗੱਲ ਹੈ।
ਸਰਕਾਰ ਕਹਿੰਦੀ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਆ।
ਨਹੀਂ, ਬਿਲਕੁਲ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਜੀ। ਜਿਹੜੀ ਹੁਣ ਆਪਾਂ ਗੱਲ ਪਹਿਲਾਂ ਕੀਤੀ ਹੈ ਕਿ ਪਲਾਟ ਆ ਜਿਹੜਾ ਕਿਸੇ ਨੇ 100 ਗਜ ਦਾ ਪਲਾਟ ਲੈਣਾ ਸੀ, ਉਹ ਤਾਂ ਮਹਿੰਗੇ ਹੋ ਗਏ, ਉਹਦੇ ਤਾਂ NOC ਲਾਤੀ। ਤੇ ਜਿਹੜੇ ਵੱਡੇ ਜਿਨ੍ਹਾਂ ਨੇ 2-200 ਕਿੱਲਿਆਂ ਦੇ ਵਿੱਚ ਕਲੋਨੀਆਂ ਕੱਟੀਆਂ ਵੱਡੇ ਮਹਾਨਗਰਾਂ ਦੇ ਵਿੱਚ ਆ ਕੇ, ਜਿਵੇਂ DLF ਵਰਗੀਆਂ ਫਰਮਾਂ, ਉਹਨਾਂ ਤੋਂ ਮੋਟੇ ਪੈਸੇ ਲੈ ਲਏ, ਉਹਨਾਂ ਨੂੰ ਫਾਇਦਾ ਪਹੁੰਚਾ ਰਹੇ, ਉਹਨਾਂ ਦੇ ਹੱਕ ਦੇ ਵਿੱਚ ਸਾਰੇ ਕਾਨੂੰਨ ਬਣਾ ਰਹੇ ਆ, ਨਿਯਮ ਬਣਾ ਰਹੇ ਆ। ਤੋ ਇਹ ਜਿਹੜੀ ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਵੱਡਾ ਫਰਕ ਹੈ ਇਹਨਾਂ ਦੇ। ਕਹਿੰਦੇ ਕੁਝ ਹੋਰ ਹੈ, ਉਹਦੀ ਗੱਲ ਪ੍ਰੈਕਟੀਕਲੀ ਕੁਝ ਹੋਰ ਨਿਕਲਦੀ ਹੈ। ਇਹਨਾਂ ਨੇ ਕਿਹਾ ਸੀ ਆਮ ਲੋਕਾਂ ਵਾਸਤੇ ਕੰਮ ਕਰਾਂਗੇ, ਲੋਕਾਂ ਨੂੰ ਬਿਜਲੀ ਸਸਤੀ ਕਰਾਂਗੇ, ਫਿਰ ਕਹਿੰਦੇ ਸੀ ਬਿਜਲੀ ਅਸੀਂ 600 ਯੂਨਿਟ ਤੱਕ ਵੈਸੇ ਹੀ ਲੋਕਾਂ ਦੇ ਬਿੱਲ ਮਾਫ ਕਰਤੇ। ਹੁਣ ਜਿਹੜੇ ਬੰਦਿਆਂ ਨੇ ਜਿਹੜੇ ਬਿੱਲ ਭਰ ਰਹੇ ਆ, ਉਹਨਾਂ ਦਾ ਕੀ ਕਸੂਰ ਹੈ? ਉਹਨਾਂ ਤੇ ਬੋਝ ਪਾਤਾ ਇਹਨਾਂ ਨੇ। ਸੋ ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਕਰ ਰਹੇ ਆ। ਮਸ਼ਹੂਰੀ ਪ੍ਰਚਾਰ ਵਾਲੀ ਸਰਕਾਰ ਹੈ, ਲੋਕਾਂ ਦੇ ਹੱਕ ਦੇ ਵਿੱਚ ਕੋਈ ਕਿਤੇ ਇੱਕ ਇੱਟ ਨਹੀਂ ਲੱਗ ਰਹੀ, ਕਿਸੇ ਪਿੰਡ ਦੇ ਵਿੱਚ ਕੋਈ ਵਿਕਾਸ ਦਾ ਕੰਮ ਨਹੀਂ ਚੱਲ ਰਿਹਾ, ਕਿਸੇ ਸ਼ਹਿਰ ਦੇ ਵਿੱਚ ਕੋਈ ਵਿਕਾਸ ਦਾ ਕੰਮ ਨਹੀਂ ਚੱਲ ਰਿਹਾ, ਕਿਸੇ ਲੋਕਾਂ ਵਾਸਤੇ ਕੋਈ ਜਿਹੜੇ ਕੰਮ ਹੋਣੇ ਸੀ ਸਰਕਾਰ ਨੇ ਕਰਨੇ ਹੁੰਦੇ ਆ, ਲੋਕਾਂ ਦੀ ਸਹੂਲਤ ਵਾਲਾ ਕੋਈ ਕੰਮ ਨਹੀਂ ਹੋ ਰਿਹਾ। ਸੋ ਸਰਕਾਰ ਸਹੀ ਢੰਗ ਨਾਲ ਜਿਵੇਂ ਚੱਲਣੀ ਚਾਹੀਦੀ ਹੁੰਦੀ ਹੈ ਲੋਕਤੰਤਰਕ ਸਰਕਾਰ, ਉਹ ਉਸ ਢੰਗ ਨਾਲ ਚੱਲ ਨਹੀਂ ਰਹੀ। ਨਾ ਕੋਈ ਅਫਸਰਸ਼ਾਹੀ ਕਿਸੇ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਦੀ, MLAਆਂ ਦੀ ਜਾਂ ਸਰਪੰਚਾਂ ਦੀ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਦੀ ਕੋਈ ਗੱਲ ਸੁਣਦੀ ਹੈ। ਅਫਸਰਸ਼ਾਹੀ ਬੇਲਗਾਮ ਹੋਈ ਵੀ ਹੈ ਤੇ ਲੋਕਾਂ ਤੇ ਜਿਹੜਾ ਬੋਝ, ਬੇਲੋੜਾ ਬੋਝ ਹੈ, ਉਹ ਪੈ ਰਿਹਾ। ਜਿਵੇਂ ਹੁਣ ਇਹਨਾਂ ਨੇ ਡੀਜ਼ਲ ਪੈਟਰੋਲ ਵਧਾ ਕੇ, ਹੁਣ ਜਿਹੜਾ ਜਦੋਂ ਸਾਡੀ ਉਪਜ ਜਿਹੜੀ ਖੇਤੀਬਾੜੀ ਵਾਲੀ ਉਪਜ ਹੈ ਉਹ ਮਹਿੰਗੀ ਹੋਊਗੀ, ਤੇ ਇਸੇ ਤਰ੍ਹਾਂ ਜਿਹੜਾ ਬਾਜ਼ਾਰ ਵਿੱਚ ਆਉਣ ਵਾਲਾ ਸਮਾਨ ਹੈ, ਜਿਹੜਾ ਫਰਜ਼ ਕਰੋ ਆਟਾ ਹੈ, ਦਾਲਾਂ ਹੈ, ਸਬਜ਼ੀਆਂ ਹੈ, ਉਹ ਸਾਰੀਆਂ ਉਹ ਵੀ ਮਹਿੰਗੀਆਂ ਹੋਣਗੀਆਂ। ਬੋਝ ਕਿਹਦੇ ਤੇ ਪੈਣਾ ਅਖੀਰ ਨੂੰ? ਇਹ ਕਹਿੰਦੇ ਅਸੀਂ ਉਹਨਾਂ ਨੂੰ ਬਿਜਲੀ ਮੁਫਤ ਦੇਤੀ, ਤੇ ਉਹ ਪੈਟਰੋਲ ਵੀ ਉਹਨਾਂ ਦੀ ਜੇਬ ਚੋਂ ਕੱਢੇ ਪੈਸੇ, ਤੇ ਡੀਜ਼ਲ ਵਾਲਾ ਵੀ ਉਹਨਾਂ ਤੇ ਪੈਣਾ। ਇਸੇ ਤਰ੍ਹਾਂ ਜੇ ਕਮਰਸ਼ੀਅਲ ਹੈ, ਕਮਰਸ਼ੀਅਲ ਦਾ ਰੇਟ ਵਧਾਉਂਦੇ ਆ ਇਹ, ਤੇ ਕਮਰਸ਼ੀਅਲ ਬਾਜ਼ਾਰ ਵਾਲੇ ਨੇ ਕਿਹਤੋਂ ਪੈਸੇ ਪੂਰੇ ਕਰਨੇ ਆ? ਆਮ ਲੋਕਾਂ ਤੋਂ ਪੂਰੇ ਕਰਨੇ ਆ। ਸੋ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਹੈ, ਹੋਰ ਕੁਝ ਨਹੀਂ। ਅਫਸਰ।